ਜਿੰਦਾਬਾਦ ਨੈਸ਼ਨਲ ਕੌਂਡ ਜਿੰਦਾਬਾਦ ਨਾਹਰ ਇਲੈਕਸ਼ਨ ਤੇ ਇੱਥੇ ਮੈਂ ਆਪਣੇ ਸ਼ਹਿਰ ਵਾਲਿਆਂ ਨੂੰ ਦੁਕਾਨਦਾਰਾਂ ਨੂੰ ਮੇਰੇ ਭਰਾ ਨੇ ਔਰ ਮੇਰਾ ਖਿਆਲ ਹੈ ਕਿ ਹੁਣ ਇਹਨਾਂ ਦੀਆਂ ਲੀਡਰ ਥਰਡ ਜਨਰੇਸ਼ਨ ਵੀ ਦੁਕਾਨਾਂ ਤੇ ਆ ਕੇ ਪੈਗੀ ਆ ਉਹਨਾਂ ਦੇ ਨਾਲ ਉਹਨਾਂ ਨੂੰ ਕਿੱਕ ਕਰਨਾ ਪਈ ਜੋਤੀ ਮੇਰਾ ਖੁਸ਼ਬਾ ਕਿਤੇ ਇੱਥੇ ਕੋਈ ਵੀ ਕੈਂਡੀਡੇਟ ਆਇਆ ਉਹ ਕਾਂਗਰਸ ਦੀ ਹੀ ਅਮੇਸ਼ੀ ਜੇਰਬਾਪਾ ਨਾਰਕੀਸ਼ੇਤ ਕਪੀਕ ਸਾਥਕ ਉਹੋ ਜਿਹੜੇ ਪਰਿਵਾਰ ਨੇ ਪੂਰੇ ਇੰਡੀਆ ਉਹੀ ਜੇਰਬਾਪਾ ਜਨ ਹੁੰਦੇ ਰਹਾ ਵਾ ਜਿਦੋਂ ਕਾਂਗਰਸ ਨੇ ਰਾਜ ਸਭਾ ਦੀ ਗੁਰੂ ਮਹਾਰਾਜ ਜੇਸਵਾਰੀ ਅੱਗੇ ਨੌਜਾ ਰੱਖ ਫਸਾ ਜਿਹੜਾ ਜੇਰਬਾਪਾ ਨਾ ਉਹ ਚੋਪਕ ਮਟੇ ਜਿਹੜਾ ਬਾਬਾ ਨਾਨਕ ਦੇ ਵਿੱਚ ਹਮੇਸ਼ਾ ਹੀ ਜਿਸ ਦਿਨ ਨੇ ਕਾਗਜ਼ ਭਰਨਗੇ ਉਦੋਂ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਉਹਦੇ ਬਾਅਦ ਕਾਗਜ਼ ਭਰੇ ਅੱਜ ਵੀ ਹਮੇਸ਼ਾ ਦੀ ਤਰ੍ਹਾਂ ਹਰ ਇਲੈਕਸ਼ਨ 'ਚ ਇੱਥੇ ਮੈਂ ਆਪਣੇ ਸ਼ਹਿਰ ਵਾਲਿਆਂ ਦੁਕਾਨਦਾਰਾਂ ਨੂੰ ਮੇਰੇ ਭਰਾ ਨੇ ਔਰ ਮੇਰੇ ਖਿਆਲ 'ਚ ਹੁਣ ਇਹਨਾਂ ਦੀਆਂ ਦੀ ਤੇ 3 ਜਨਰੇਸ਼ਨ ਵੀ ਦੁਕਾਨਾਂ ਤੇ ਆ ਕੇ ਪੈ ਗਈ ਆ ਉਹਨਾਂ ਦੇ ਨਾਲ ਇਹਨਾਂ ਨੂੰ ਕੀ ਕਰਨ ਉਹਨਾਂ ਕੇ ਵੋਟਾਂ ਪਈ ਔਰ ਇਸ ਜਿਹੜਾ ਬਾਬਾ ਨਾਨਕ ਤੋਂ ਜਦੋਂ ਦੀ ਮੈਂ ਹੋਰ ਸੰਭਾਲੀ ਇੱਥੇ ਕੋਈ ਵੀ ਕੈਂਡੀਡੇਟ ਆਇਆ ਉਹ ਕਾਂਗਰਸ ਦੀ ਲਈ ਹਮੇਸ਼ਾ ਜਿਹੜਾ ਬਾਬਾ ਨਾਨਕ ਜਿੱਤ ਦਾ ਪ੍ਰਤੀਕ ਸਾਫਤ ਉਹੋ ਜਿਹੜੇ ਪਰਿਵਾਰ ਨੇ ਉਹੀ ਪਿੰਡ ਆ ਉਹੀ ਜਿਹੜਾ ਬਾਬੇ ਦਾ ਨਦੀਰਾ ਵਾ ਇੱਥੋਂ ਕਾਂਗਰਸ ਵੀ ਰਾਜ ਜਿੱਤ ਕੇ ਨਿਕਲੀ ਔਰ ਗੁਰੂ ਮਹਾਰਾਜ ਇਸ ਵਾਰੀ ਪੱਗ ਨੇ ਔ ਜਿਆਦਾ ਕਿਰਪਾ ਕਰਨ ਔਰ ਫਾਈਟ ਐਸ ਵੇ ਕਿਸ ਕਰਲੀ ਤੇ ਜਦੋਂ ਮਸ਼ੀਨਾਂ ਖੁੱਲਣਗੇ ਉਦੋਂ ਦੱਸਾਂ ਕਿ ਕਿਵੇਂ ਫਾਈਟ ਜਿਹੜੀ ਵਨ ਸੈਟਿੰਗ ਚੱਲੀ ਨਕਰਾ ਜਿੰਦਾਬਾਦ ਜਿੰਦਾਬਾਦ ਨੈਸ਼ਨਲ ਕੌਮ ਜਿੰਦਾਬਾਦ ਧਾਰ ਇਲੈਕਸ਼ਨ ਤੇ ਇੱਥੇ ਮੈਂ ਆਪਣੇ ਸ਼ਹਿਰ ਵਾਲਿਆਂ ਨੂੰ ਦੁਕਾਨਦਾਰਾਂ ਨੂੰ ਮੇਰੇ ਭਰਾ ਨੇ ਔਰ ਮੇਰਾ ਖਿਆਲ ਕਿ ਹੁਣ ਇਹਨਾਂ ਦੀਆਂ ਲੀਡਰ 3 ਜਨਰੇਸ਼ਨ ਵੀ ਦੁਕਾਨਾ ਤੇ ਆ ਕੇ ਪੈਗੀ ਆ ਉਹਨਾਂ ਦੇ ਨਾਲ ਉਹਨਾਂ ਨੂੰ ਕਿਕਰ ਨੂੰ ਨਾ ਕੀ ਸੋਰੀ ਹੋਰ ਇਸ ਜਿਹੜਾ ਬਾਬਾ ਨਾਨਕ ਜੇ ਦੋਤੀ ਮੇਰਾ ਖੁਸ਼ਬਾ ਹੈ ਇੱਥੇ ਕੋਈ ਵੀ ਕੈਂਡੀਡੇਟ ਆਇਆ ਉਹ ਕਾਂਗਰਸ ਦੀ ਹੀ ਹਮੇਸ਼ਾ ਹੀ ਜਰਬਾਪਾ ਨਾਰਕੀ ਦਾ ਪ੍ਰਤੀਕ ਸਾਥਕ ਉਹੋ ਜਿਹੜੇ ਪਰਿਵਾਰ ਨੇ ਪੁਰਾਤਨ ਇੰਡੀਆ ਉਹ ਹੀ ਜਰਬਾਪਾਪੇਦਨ ਹੰਦੇਰਾ ਵਾ ਜਿੱਦੋਂ ਕਾਂਗਰਸ ਵਿੱਚ ਰਾਜਨੀਤੀ ਹੋਈ ਉਹ ਦੂਰ ਮਾਰਾ ਜੇਸਵਾਰੀ ਅੱਗ ਨਾਲੋਂ ਜ਼ਿਆਦਾ ਕਿਰਪਾ ਸਰ ਜਿਹੜਾ ਜਰਬਾਪਾਪਾ ਨੇ ਉਹ ਚੋਪਕ ਮੜੇ ਦੇਰ ਆ ਬਾਬਾ ਨਾਨਕ ਦੇ ਵਿੱਚ ਹਮੇਸ਼ਾ ਹੀ ਜਿਸ ਦਿਨ ਨੇ ਕਾਗਜ਼ ਭਰਨਗੇ ਉਦੋਂ ਵੀ ਦਰਬਾਰ ਸਾਹਿਬ ਮੱਥਾ ਟੇਕ ਕੇ ਉਹਦੇ ਬਾਅਦ ਕਾਗਜ਼ ਭਰੇ ਅੱਜ ਵੀ ਹਮੇਸ਼ਾ ਦੀ ਤਰ੍ਹਾਂ ਹਰ ਇਲੈਕਸ਼ਨ 'ਚ ਇੱਥੇ ਮੈਂ ਆਪਣੇ ਸ਼ਹਿਰ ਵਾਲਿਆਂ ਦੁਕਾਨਦਾਰਾਂ ਨੂੰ ਮੇਰੇ ਭਰਾ ਨੇ ਔਰ ਮੇਰੇ ਖਿਆਲ ਕਿ ਹੁਣ ਇਹਨਾਂ ਦੀਆਂ ਦੀ ਤਰਥਡ ਜਨਰੇਸ਼ਨ ਵੀ ਦੁਕਾਨਾਂ ਤੇ ਆ ਕੇ ਬੈਗੀ ਆ ਉਹਨਾਂ ਦੇ ਨਾਲ ਇਹਨਾਂ ਨੂੰ ਪ੍ਰੇਰਿਤ ਕਰਨ ਉਹਨਾਂ ਕੇ ਵੋਟਾਂ ਪਈ ਔਰ ਇਸ ਡੇਰਾ ਬਾਬਾ ਨਾਨਕ ਤੋਂ ਜਦੋਂ ਦੀ ਮੈਂ ਖੁਰ ਸੰਭਾਲੀ ਇੱਥੇ ਕੋਈ ਵੀ ਕੈਂਡੀਡੇਟ ਆਇਆ ਉਹ ਕਾਂਗਰਸ ਦੀ ਲਈ ਹਮੇਸ਼ਾ ਡੇਰਾ ਬਾਬਾ ਨਾਨਕ ਜਿੱਤ ਦਾ ਪ੍ਰਤੀਕ ਸਾਫਤ ਹੋ ਉਹੋ ਜਿਹੜੇ ਪਰਿਵਾਰ ਨੇ ਉਹੋ ਹੀ ਪਿੰਡ ਆ ਉਹ ਹੀ ਡੇਰਾ ਬਾਬਾ ਦਾ ਨਦੇਰਾ ਵਾ ਇੱਥੋਂ ਕਾਂਗਰਸ ਵੀ ਰਾਜ ਜਿੱਤ ਕਿਨੇ ਕੀ ਔਰ ਗੁਰੂ ਮਹਾਰਾਜ ਇਸ ਵਾਰ ਵੀ ਆਗੋਂ ਜਿਆਦਾ ਕਿਰਪਾ ਕਰਨ ਔਰ ਫਾਈਟ ਐਸੇ ਕਿਸ ਕਰ ਲਈ ਜਦੋਂ ਮਸ਼ੀਨਾ ਖੁਰਨ ਕੋਗਾਂ ਦੱਸਾਂ ਕਿ ਕਿਵੇਂ ਫਾਈਟ ਜਿਹੜੀ ਵਨ ਸੈਡਿਊਲੀ ਚੱਲੇਗੀ